ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਦੌਰਾਨ ਜਿਹੜੀਆਂ ਪੰਜਾਬ ਦੇ ਵਿੱਚ ਬਲਾਕ ਸੰਮਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਕੇ ਹਟੀਆਂ ਹਨ, ਉਹਨਾਂ ਦੇ ਉੱਪਰੋਂ ਕਿਹੜੀ ਕਿਹੜੀ ਸੀਟ ਕਿਹੜੀ ਕਿਹੜੀ ਪਾਰਟੀ ਨੇ ਜਿੱਤੀ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਔਰ ਕੁੱਲ ਸੀਟਾਂ ਵਿੱਚੋਂ ਕਿੰਨੀਆਂ ਕੁ ਸੀਟਾਂ ਕਿਹੜੀ ਪਾਰਟੀ ਦੇ ਹਿੱਸੇ ਆਈਆਂ, ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਅਗਲੀ ਗੱਲਬਾਤ ਕਰਾਂਗੇ ਕਿ ਤਿੰਨ ਸੌ ਤੀਹ ਪਿਛਲੇ ਦਿਨੀਂ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਸੌ ਤੀਹ ਭਾਰਤੀ ਮੂਲ ਦੇ ਲੋਕਾਂ ਨੂੰ ਅਮਰੀਕਾ ਨੇ ਇੰਡੀਆ ਵਾਪਸ ਭੇਜ ਦਿੱਤਾ ਸੀ ਔਰ ਉਹਨਾਂ ਦੇ ਬਾਰੇ ਇਸ ਵੇਲੇ ਜਿਹੜੇ ਏਜੰਟ ਨੇ ਉਹਨਾਂ ਨੂੰ ਅਮਰੀਕਾ ਭੇਜਿਆ, ਉਹਨਾਂ ਦੇ ਪਿੱਛਾ ਕਰ ਰਹੀ ਹੈ ਇਸ ਵੇਲੇ ਐਨਫੋਰਸਮੈਂਟ ਡਾਇਰੈਕਟੋਰੇਟ ਔਰ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਪਾਕਿਸਤਾਨ ਦੇ ਵਿੱਚ ਕੁਝ ਕੁੜੀਆਂ ਦੀ ਜ਼ਬਰਦਸਤੀ ਧਰਮ ਪਰਿਵਰਤਨ ਕੀਤਾ ਗਿਆ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਜਿਸ ਤਰ੍ਹਾਂ ਜੇਤੂ ਰਹੀਆਂ ਪਾਰਟੀਆਂ ਨੇ ਲੁਧਿਆਣੇ ਦੇ ਵਿੱਚ ਗਿੱਲ ਵਿਧਾਨ ਸਭਾ ਹਲਕੇ ਦੇ ਵਿੱਚ ਜਦੋਂ ਜਿੱਤ ਦਾ ਜਸ਼ਨ ਮਨਾ ਰਿਹਾ ਸੀ ਤਾਂ ਉੱਥੇ ਗੋਲੀਬਾਰੀ ਚੱਲੀ ਤੇ ਇਹ ਬੜੀ ਇੱਕ ਲਾਅ ਐਂਡ ਆਰਡਰ ਦੀ ਭੈੜੀ ਜਿਹੜੀ ਸਿਚੁਏਸ਼ਨ ਹੈ, ਇਹ ਉਹਨੂੰ ਦਰਸਾਉਂਦਾ ਆ। ਲੇਕਿਨ ਇਸ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਫਿਰ ਆਪਾਂ ਗੱਲਬਾਤ ਕਰਾਂਗੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੀ ਕਿ ਉਹਨਾਂ ਨੇ ਰੋਡ ਦੇ ਉੱਪਰੋਂ ਐਕਸੀਡੈਂਟ ਨਾ ਬੀਤਣ ਜਾਂ ਘੱਟ ਤੋਂ ਘੱਟ ਬੀਤਣ, ਉਹਨਾਂ ਦੇ ਬਾਰੇ ਕੀ ਕੀ ਪ੍ਰਬੰਧ ਕੀਤੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਹੁਣ ਪੰਜਾਬ ਦੇ ਵਿੱਚ ਕੁੱਲ ਜਿਹੜੀਆਂ ਸੀਟਾਂ ਆ ਬਲਾਕ ਸੰਮਤੀ ਦੀਆਂ ਅਠਾਈ ਸੌ ਤੇ ਅਠੱਤੀ ਸੀਟਾਂ ਹੈਗੀਆਂ ਕੁੱਲ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਤਿੰਨ ਸੌ ਛਿਆਲੀ ਸੀਟਾਂ ਆ। ਔਰ ਆਲਮੋਸਟ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਸੀ ਇਲੈਕਸ਼ਨ ਹੁੰਦੀ ਆ, ਉਹ ਇੱਕ ਲਗਭਗ ਐਮ ਐਲ ਏ ਦੇ ਬਰਾਬਰ ਵੀ ਕਹੀ ਜਾ ਸਕਦੀ ਹੈ। ਤਾਂ ਜਿਹਦੇ ਵਿੱਚੋਂ ਪੰਦਰਾਂ ਸੌ ਉਨੱਤੀ ਬਲਾਕ ਸੰਮਤੀ ਦੀਆਂ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਔਰ ਦੋ ਹਜ਼ਾਰ ਸੌਰੀ ਦੋ ਸੌ ਅਠਾਰਾਂ ਸੀਟਾਂ ਜਿਹੜੀਆਂ ਆ ਉਹ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹ ਵੀ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ। ਇਸੇ ਤਰ੍ਹਾਂ ਕਾਂਗਰਸ ਜਿਹੜੀ ਆ, ਉਹਦੇ ਉਮੀਦਵਾਰ ਬਲਾਕ ਸੰਮਤੀ ਦੇ ਛੇ ਸੌ ਗਿਆਰਾਂ ਜਿੱਤੇ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਹਨਾਂ ਦੇ ਮੈਂਬਰ ਜਿੱਤੇ ਆ, ਉਹਨਾਂ ਦੀ ਗਿਣਤੀ ਬਾਹਠ ਕਈ ਦੱਸੀ ਜਾਂਦੀ ਆ। ਔਰ ਇਹੀ ਹਾਲ ਅਕਾਲੀ ਦਲ ਬਾਦਲ ਦਾ ਆ, ਉਹਨਾਂ ਨੇ ਵੀ ਚਾਰ ਸੌ ਉਣੰਜਾ ਸੀਟਾਂ ਜਿਹੜੀਆਂ ਉਹ ਬਲਾਕ ਸੰਮਤੀ ਦੀਆਂ ਜਿੱਤੀਆਂ ਆ ਔਰ ਬਿਆਸੀ ਬਾਹਠ ਸੀਟਾਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿੱਤੀਆਂ। ਔਰ ਇਸੇ ਤਰ੍ਹਾਂ ਭਾਜਪਾ ਦਾ ਕੋਈ ਖਾਸ ਖਾਤਾ ਨਹੀਂ ਖੋਲ੍ਹ ਸਕਿਆ, ਲੇਕਿਨ ਫਿਰ ਵੀ ਤਿਹੱਤਰ ਸੀਟਾਂ ਇਹਨਾਂ ਨੇ ਬਲਾਕ ਸੰਮਤੀ ਦੀਆਂ ਜਿੱਤ ਲਈਆਂ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਕੇਵਲ ਸੱਤ ਸੀਟਾਂ ਹੀ ਇਹਨਾਂ ਦੇ ਹਿੱਸੇ ਆਈਆਂ। ਇਸੇ ਤਰ੍ਹਾਂ ਹੀ ਬਹੁਜਨ ਸਮਾਜ ਪਾਰਟੀ ਦੇ ਪੱਲੇ ਵੀ ਅਠਾਈ ਸੀਟਾਂ ਜਿਹੜੀਆਂ ਬਲਾਕ ਸੰਮਤੀ ਦੀਆਂ ਪਈਆਂ ਔਰ ਤਿੰਨ ਸੀਟਾਂ ਜਿਹੜੀਆਂ ਇਹਨਾਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਹਨਾਂ ਦੇ ਹਿੱਸੇ ਆਈਆਂ। ਤੇ ਇਸ ਤੋਂ ਇਲਾਵਾ ਜਿਹੜੇ ਇੰਡੀਪੈਂਡੈਂਟ ਵਗੈਰਾ ਖੜੇ ਸੀ, ਉਹਨਾਂ ਦੇ ਜੁਮੇ ਇੱਕ ਸੌ ਬਹੱਤਰ ਸੀਟਾਂ ਜਿਹੜੀਆਂ ਬਲਾਕ ਸੰਮਤੀ ਦੀਆਂ ਆਈਆਂ ਔਰ ਦਸ ਸੀਟਾਂ ਜਿਹੜੀਆਂ ਸੀ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਈਆਂ। ਇਹਨਾਂ ਵਿੱਚ ਇੰਡੀਪੈਂਡੈਂਟ ਜਾਂ ਕਿਸੇ ਇੱਕ ਪਾਰਟੀ ਚੋਂ ਦੂਜੀ ਪਾਰਟੀ ਦੇ ਵਿੱਚ ਭੱਜੇ ਹੋਏ ਲੋਕ ਜਿਹੜੇ ਆ ਉਹ ਇਹਦੇ ਵਿੱਚ ਆਉਂਦੇ ਆ। ਸੋ ਇਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਆ ਕਿ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੇਤੂ ਰਹੀ ਆ ਔਰ ਉਸ ਤੋਂ ਪਿੱਛੇ ਦੂਸਰੀਆਂ ਪਾਰਟੀਆਂ ਜਿਹੜੀਆਂ ਆ ਰਹੀਆਂ। ਲੇਕਿਨ ਇਹ ਗੱਲ ਬੜੀ ਇੱਕ ਸਾਡੇ ਸਟੇਟ ਲਈ ਕੋਈ ਚੰਗੀ ਗੱਲ ਨਹੀਂ। ਸਾਡੇ ਰਾਜ ਦੇ ਵਿੱਚ law and order the situation ਦਿਨੋਂ ਦਿਨ ਇੰਨੀ ਖਰਾਬ ਹੋ ਰਹੀ ਆ ਕਿ ਇਹਨੂੰ ਕੰਟਰੋਲ ਕਰ ਸਕਣਾ ਅਜੇ ਖਾਲਾ ਜੀ ਦਾ ਵਾੜਾ ਨਹੀਂ। ਹਰ ਰੋਜ਼ ਕਿਸੇ ਨਾ ਕਿਸੇ ਕੋਨੇ ਵਿੱਚ ਕੋਈ ਕਤਲ ਹੋ ਰਿਹਾ ਆ, ਕੋਈ ਗੋਲੀਬਾਰੀ ਚੱਲ ਰਹੀ ਆ, ਕੋਈ ਕੁਛ ਹੋ ਰਿਹਾ ਆ। ਔਰ ਇਹਦੇ ਵਿੱਚ ਜਿਹੜਾ ਆਦਮੀ ਇੱਕ ਦਫਾ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਜਾਂਦਾ ਆ, ਉਹਨੇ ਤਾਂ ਵਾਪਸ ਆਉਣਾ ਨਹੀਂ ਔਰ ਨਾ ਹੀ ਉਹਨਾਂ ਦੇ ਪਰਿਵਾਰਾਂ ਨੂੰ ਆਪਣਾ ਜਿਹੜਾ ਹਰਮਨ ਪਿਆਰਾ ਮੈਂਬਰ ਆ ਉਹ ਵੀ ਉਹਨਾਂ ਨੂੰ ਮਿਲਣਾ ਆ। ਸੋ ਇਹ ਜਿਹੜੀ ਬੜੀ ਮੰਦਭਾਗੀ ਆ ਔਰ ਅਸੀਂ ਇਹ ਬਾਰ-ਬਾਰ ਇਸ ਪਾਸੇ ਵੱਲ ਧਿਆਨ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਦਵਾਉਂਦੇ ਰਹਿੰਦੇ ਆ, ਲੇਕਿਨ ਫਿਰ ਵੀ ਇਹ ਜਿਹੜਾ law and order the situation ਹੈ ਉਹ ਕਿਸੇ ਵੀ ਹਾਲਤ ਵਿੱਚ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ। ਸੋ ਸਰਕਾਰਾਂ ਨੂੰ ਚਾਹੀਦਾ ਆ ਕਿ ਪੰਜਾਬ ਪੁਲਿਸ ਦੀ ਸਹਾਇਤਾ ਦੇ ਨਾਲ ਸਟੇਟ ਦੇ ਵਿੱਚ ਜਿਹੜੀ law and order the situation ਹੈ ਉਹਨੂੰ ਵਧੀਆ ਕੀਤਾ ਜਾਵੇ ਤਾਂ ਕਿ ਕਿਸੇ ਕਿਸਮ ਦਾ ਵੀ ਖੂਨ ਖਰਾਬਾ ਹੋਣ ਤੋਂ ਬਚਾਅ ਹੋ ਸਕੇ। ਅਗਲੀ ਗੱਲ ਜਿਹੜੀ ਮੈਂ ਕਰਨ ਲੱਗਾ ਹਾਂ ਉਹ ਹੈ ਪਾਕਿਸਤਾਨ ਵਿੱਚ ਪੰਜ ਦਿਨਾਂ ਵਿੱਚ, ਪਿਛਲੇ ਪੰਜ ਦਿਨ ਜਿਹੜੇ ਬੀਤ ਚੁੱਕੇ ਆ, ਸੱਤ ਹਿੰਦੂ ਕੁੜੀਆਂ ਨੇ ਆਪਣਾ ਧਰਮ ਪਰਿਵਰਤਨ ਕਰ ਲਿਆ ਔਰ ਇਹਦੇ ਵਿੱਚ ਪੁਲਿਸ ਨੇ ਅਜੇ ਤੱਕ ਕਿਸੇ ਵੀ ਦੋਸ਼ੀ ਨੂੰ ਇਹਦੇ ਲਈ ਗ੍ਰਿਫਤਾਰ ਨਹੀਂ ਕੀਤਾ। ਔਰ ਪੁਲਿਸ ਨੇ ਤਾਜ਼ਾ ਜਿਹੜੇ ਮਾਮਲਿਆਂ ਦੇ ਚੱਲਦਿਆਂ ਸੂਬਾ ਸਹਨ ਸਿੰਧ ਜਿਹੜਾ ਆ ਉਹਦੇ ਸੰਗਰ ਇਲਾਕੇ ਦੇ ਵਿੱਚ ਸੋਲਾਂ ਸਾਲਾ ਕੁੜੀ ਜਿਹੜੀ ਆ ਉਹ ਉਹ ਹਿੰਦੀ ਬੋਲਦੀ ਸੀ ਔਰ ਉਹਦੇ ਵਿੱਚ ਕੁਮਾਰ ਮਾਇਆ ਪੁੱਤਰੀ ਭਾਗੂ ਕੁਲਹੀ ਅਤੇ ਪੰਜ ਸਾਲਾ ਗੁੰਗੀ ਬੋਲੀ ਹਿੰਦੂ ਲੜਕੀ ਦਾ ਧਰਮ ਜਿਹੜਾ ਉੱਥੇ ਪਰਿਵਰਤਨ ਕੀਤਾ ਗਿਆ। ਇਹ ਬੜੀ ਇੱਕ ਮੰਦਭਾਗੀ ਗੱਲ ਹੈ। ਅਸੀਂ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਇਸ ਗੱਲ ਦੇ ਉੱਤੇ ਪੂਰਾ ਪ੍ਰੋਟੈਸਟ ਕਰਦੇ ਹਾਂ ਕਿ ਸਰਕਾਰ ਨੇ ਵੀ ਉਹਨਾਂ ਲੜਕੀਆਂ ਦੀ ਜਿਹੜੀ ਧਰਮ ਪਰਿਵਰਤਨ ਹੋਇਆ ਜ਼ਬਰਦਸਤੀ ਉੱਥੇ, ਉਹਨੂੰ ਬਚਾਉਣ ਦਾ ਵੀ ਯਤਨ ਨਹੀਂ ਕੀਤਾ। ਅਸੀਂ ਆਪਣਾ ਅੱਜ ਇਸ ਚੈਨਲ ਦੇ ਰਾਹੀਂ ਆਪਣਾ ਵਿਰੋਧ ਜਿਹੜਾ ਸਰਕਾਰ ਦੇ ਕੋਲ ਆਪਣਾ ਦਰਜ ਕਰਦੇ ਹਾਂ। ਸੋ ਇਹ ਬੜੀ ਮੰਦਭਾਗੀ ਗੱਲ ਹੈ, ਅਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਇਸ ਦੁਨਿਆਵੀ ਦੌਰ ਦੇ ਵਿੱਚ ਜਿਹੜਾ ਵੀ ਕਿਸੇ ਮਜ਼ਹਬ ਨੂੰ ਮੰਨਦਾ ਆ, ਉਹਨੂੰ ਉਹ ਉਹਦਾ ਮਜ਼ਹਬ ਮੰਨਣਾ ਦੇਣਾ ਚਾਹੀਦਾ ਆ। ਉਹ ਕਿਸੇ ਨੂੰ ਦੂਸਰੇ ਧਰਮ ਵੱਲ ਕਨਵਰਟ ਕਰਨ ਲਈ ਦਬਾਅ ਨਹੀਂ ਪਾਇਆ ਜਾਣਾ ਚਾਹੀਦਾ। ਸੋ ਅਸੀਂ ਇਹਦੀ ਬਿਲਕੁਲ ਨਿਖੇਧੀ ਕਰਦੇ ਹਾਂ ਔਰ ਇਹ ਵੀ ਆਸ ਕਰਦੇ ਹਾਂ ਕਿ ਉਹ ਜਿਹੜੇ ਜਿਹੜੇ ਵੀ ਬੰਦੇ ਧਰਮ ਪਰਿਵਰਤਨ ਲਈ ਜ਼ਿੰਮੇਵਾਰ ਆ, ਉਹਨਾਂ ਨੂੰ ਉੱਪਰ ਠੋਸ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਹੁਣ ਜਿਹੜੀ ਅਗਲੀ ਗੱਲ ਆ, ਉਹ ਰੇਲਵੇ ਦੇ ਜਿਹੜੇ ਸੌਰੀ ਰੇਲਵੇ ਦੇ ਨਹੀਂ, ਰੋਡ ਡਿਪਾਰਟਮੈਂਟ ਤੇ ਕੰਸਟਰਕਸ਼ਨ ਡਿਪਾਰਟਮੈਂਟ ਦੇ ਵਿੱਚ ਜਿਹੜੇ ਕੇਂਦਰੀ ਮੰਤਰੀ ਆ ਨਿਤਿਨ ਗਡਕਰੀ, ਔਰ ਉਹਨਾਂ ਨੇ ਉਹਨਾਂ ਨੇ ਇੱਕ ਜਿਹੜਾ ਨਕਾਤੀ ਪ੍ਰੋਗਰਾਮ ਕੀਤਾ ਆ, ਉਹਨਾਂ ਦੇ ਕਹਿਣ ਅਨੁਸਾਰ ਕਿ ਅਜੇ ਜਿਹੜੇ ਐਕਸੀਡੈਂਟ ਹੈ ਉਹਨਾਂ ਨੂੰ ਕੰਟਰੋਲ ਕੀਤਾ ਜਾ ਸਕਦਾ ਆ, ਜੇਕਰ ਜਿਹੜੇ ਆ ਲੋਕ ਜਿਹੜੇ ਆ ਉੱਥੇ ਆਪਣੇ ਆਪ ਦੇ ਲਈ ਰੋਡ ਤੇ ਚੱਲਦਿਆਂ ਹੋਇਆਂ ਇਸ ਗੱਲ ਦਾ ਖਿਆਲ ਰੱਖਣ ਕਿ ਉਹਨਾਂ ਦੇ ਨਾਲ ਵੀ ਕਿਤੇ ਜਿਹੜਾ ਐਕਸੀਡੈਂਟ ਨਾ ਹੋ ਜਾਵੇ, ਕਿਉਂਕਿ ਸਰਕਾਰ ਨੇ ਇਸ ਗੱਲ ਦਾ ਵੀ ਪ੍ਰਬੰਧ ਕੀਤਾ ਆ, ਅਗਰ ਕੋਈ ਵਿਅਕਤੀ ਕਿਸੇ ਰੋਡ ਦੇ ਉੱਤੇ ਪਏ ਹੋਏ ਐਕਸੀਡੈਂਟ ਦੇ ਕਾਰਨ ਕੋਈ ਬੰਦਾ ਰੋਡ ਤੇ ਪਿਆ ਆ ਔਰ ਉਹਨੂੰ ਕੋਈ ਬੰਦਾ ਹਸਪਤਾਲ ਪਹੁੰਚਾਉਂਦਾ ਆ, ਤਾਂ ਸਰਕਾਰ ਵੱਲੋਂ ਉਹਨੂੰ ਪੱਚੀ ਹਜ਼ਾਰ ਦਾ ਇਨਾਮ ਜਿਹੜਾ ਉਹ ਦਿੱਤਾ ਜਾਵੇਗਾ। ਸੋ ਇਹ ਵੀ ਇੱਕ ਉਤਸ਼ਾਹ ਦੇਣ ਵਾਲੀ ਗੱਲ ਹੈ ਔਰ ਇਹਦੇ ਵਿੱਚ ਇਹਦੇ ਵਿੱਚ ਜਿਹੜੀ ਆ ਉਹ ਸਰਕਾਰ ਨੇ ਜੋ ਕੁਛ ਕੀਤਾ ਆ ਉਹ ਇੱਕ ਬਹੁਤ ਵਧੀਆ ਕਦਮ ਆ ਔਰ ਇਸ ਕਦਮ ਦੇ ਨਾਲ ਸਰਕਾਰ ਪੂਰੇ ਤੌਰ ਦੇ ਉੱਤੇ ਤਾਂ ਨਹੀਂ ਕਾਬੂ ਪਾ ਸਕੀ ਐਕਸੀਡੈਂਟ ਦੇ ਉੱਤੇ, ਪਰ ਕਿਸੇ ਨਾ ਕਿਸੇ ਹੱਦ ਤੱਕ ਇਹ ਜਿਹੜਾ ਆ ਇਹ ਕਾਬੂ ਜ਼ਰੂਰ ਪਾਇਆ ਜਾ ਸਕਦਾ ਹੈ ਜਾਂ ਇਹਨੂੰ ਘਟਾਇਆ ਜਾ ਸਕਦਾ ਹੈ। ਔਰ ਇੱਕ ਮੰਤਰੀ ਸਾਹਿਬ ਨੇ ਜੋ ਕੁਛ ਇਨਫੋਰਮੇਸ਼ਨ ਦਿੱਤੀ ਹੈ, ਉਹਦੇ ਲਈ ਹਰ ਸਾਲ ਪੰਜ ਲੱਖ ਜਿਹੜੇ ਆ ਉਹ ਐਕਸੀਡੈਂਟ ਹੁੰਦੇ ਆ ਔਰ ਜਿਹਦੇ ਵਿੱਚੋਂ ਇੱਕ ਪੁਆਇੰਟ ਅੱਸੀ ਲੱਖ ਲੋਕ ਜਿਹੜੇ ਆ ਉਹ ਮਾਰੇ ਜਾਂਦੇ ਆ। ਇਸੇ ਤਰ੍ਹਾਂ ਜਿਹੜੇ ਛਿਆਹਠ ਪਰਸੈਂਟ ਮੌਤਾਂ ਆ ਉਹ ਅਠਾਰਾਂ ਤੋਂ ਚੌਂਤੀ ਸਾਲ ਦੀ ਉਮਰ ਦੇ ਨੌਜਵਾਨ ਮੁੰਡੇ ਕੁੜੀਆਂ ਦੀਆਂ ਹੁੰਦੀਆਂ ਆ। ਔਰ ਉਹ ਜ਼ਖਮੀ ਦੇ ਇਲਾਜ ਲਈ ਜਿਹੜੇ ਸੱਤ ਦਿਨਾਂ ਦਾ ਇਲਾਜ ਹੈ, ਉਹ ਰੋਡ ਤੇ ਕੋਈ ਐਕਸੀਡੈਂਟ ਹੁੰਦਾ ਆ, ਉਹਦੇ ਸੱਤ ਦਿਨ ਦੇ ਇਲਾਜ ਲਈ ਕੇਂਦਰ ਸਰਕਾਰ ਜਿਹੜੀ ਆ ਉਹ ਡੇਢ ਲੱਖ ਰੁਪਏ ਦੀ ਰਾਸ਼ੀ ਦੇਵੇਗੀ ਤਾਂ ਕਿ ਉਹ ਜ਼ਖਮੀ ਬੰਦਾ ਆਪਣਾ ਇਲਾਜ ਜਿਹੜਾ ਆ ਉਹ ਵਧੀਆ ਤਰੀਕੇ ਦੇ ਨਾਲ ਕਰਵਾ ਲਵੇ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਕੀਤਾ ਜ਼ਿਕਰ ਕੀਤਾ ਆ ਕਿ ਲਾਅ ਐਂਡ ਆਰਡਰ the situation ਬੜੀ ਭੈੜੀ ਆ ਔਰ ਕੱਲ੍ਹ ਹੀ ਜਲੰਧਰ ਦੇ ਵਿੱਚ ਇੱਕ ਨੌਜਵਾਨ ਮੁੰਡੇ ਦਾ ਜਿਹੜਾ ਡੈੱਡ ਬੋਡੀ ਆ ਉਹ ਮਿਲੀ ਔਰ ਇਸ ਤੋਂ ਇਲਾਵਾ ਵੀ ਉਹਨਾਂ ਦੇ ਅੱਡਾ ਟਾਂਡਾ ਜਿਹੜਾ ਆ, ਟਾਂਡਾ ਉੜਮੁੜ ਹੁਸ਼ਿਆਰਪੁਰ ਦੇ ਵਿੱਚ, ਉੱਥੇ ਵੀ ਇੱਕ ਸਰਾਂ ਨਜ਼ਦੀਕ ਪੈਂਦੇ, ਉਹ ਸਰਾਂ ਦੇ ਨਜ਼ਦੀਕ ਜਿਹੜਾ ਅੱਡਾ ਆ ਕਲੋਆਂ, ਉਹਦੇ ਨਾਲ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਇੱਕ ਵਿਅਕਤੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ। ਉਹਦਾ ਨਾਮ ਵੀ ਬਲਜੀਤ ਸਿੰਘ ਬਿੱਲਾ ਆ। ਹੁਣ ਦੱਸੋ, ਜਿਹੜਾ ਬੰਦਾ ਇਸ ਦੁਨੀਆ ਤੋਂ ਚਲਾ ਗਿਆ ਆ ਜਾਂ ਉਹਨੇ ਵਾਪਸ ਮੁੜਨਾ ਨਹੀਂ, ਨਾ ਹੀ ਉਸ ਦੇ ਪਰਿਵਾਰ ਨੇ ਉਹਨੂੰ ਵਾਪਸ ਲੈ ਕੇ ਆ ਸਕਣਾ ਆ। ਸੋ ਸਰਕਾਰ ਨੂੰ ਹਰ ਹਾਲਤ ਵਿੱਚ ਚਾਹੀਦਾ ਆ ਕਿ ਲਾਅ ਐਂਡ ਆਰਡਰ the situation ਜਿਹੜੀ ਆ ਉਹ ਹਰ ਹਾਲਤ ਵਿੱਚ ਦਰੁਸਤ ਕੀਤੀ ਜਾਵੇ ਤਾਂ ਕਿ ਕਿਸੇ ਵੀ ਪਰਿਵਾਰ ਦਾ ਕੋਈ ਵੀ ਮੈਂਬਰ ਜਿਹੜਾ ਉਹ ਇਸ ਦੁਨੀਆ ਤੋਂ ਚੱਲਦਾ ਨਾ ਬਣੇ। ਹੁਣ ਅਗਲੀ ਗੱਲ ਜਿਹੜੀ ਮੈਂ ਕਰਨ ਲੱਗਾ ਆ, ਉਹ ਤਿੰਨ ਸੌ ਤੀਹ ਬੰਦੇ ਜਿਹੜੇ ਆ ਅਮਰੀਕਾ ਨੇ ਭਾਰਤੀ ਮੂਲ ਦੇ ਜਿਹੜੇ ਲੋਕ ਆ ਉਹਨਾਂ ਨੂੰ ਇਸ ਸਾਲ ਜ਼ਬਰਦਸਤੀ ਇੰਡੀਆ ਭੇਜਿਆ ਸੀ ਔਰ ਉਹਦੇ ਵਿੱਚ ਉਹਨਾਂ ਨੇ ਜਿਹੜੇ ਮੁੰਡੇ ਵੀ ਵਾਪਸ ਗਏ, ਉਹਨਾਂ ਨੇ ਇਸ ਗੱਲ ਦੇ ਲਈ ਦੋਸ਼ ਲਾਇਆ ਸੀ ਕਿ ਸਾਨੂੰ ਏਜੰਟਾਂ ਨੇ ਸਬਜ਼ਬਾਜ਼ ਦਿਖਾ ਕੇ ਔਰ ਬੜੀ ਵੱਡੀ ਰਕਮਾਂ ਲੈ ਕੇ ਏਜੰਟਾਂ ਨੇ ਸਾਨੂੰ ਅਮਰੀਕਾ ਭੇਜਿਆ। ਸੋ ਉਹ ਜਿਹੜੇ ਜਿਹੜੇ ਵੀ ਏਜੰਟਾਂ ਨੇ ਉਹਨਾਂ ਨੂੰ ਅਮਰੀਕਾ ਭੇਜਿਆ, ਉਹਨਾਂ ਏਜੰਟਾਂ ਦੇ ਗ੍ਰਿਫਤਾਰ ਕਰਨ ਲਈ ਔਰ ਉਹਨਾਂ ਦੀ ਬਾਰੇ ਹੋਰ ਤਫਤੀਸ਼ ਕਰਨ ਲਈ ਇਸ ਵੇਲੇ ਇਨਫੋਰਸਮੈਂਟ ਡਾਇਰੈਕਟੋਰੇਟ ਦਾ ਜਿਹੜਾ ਫੈਲਾ ਆ, ਉਹ ਕੰਮ ਕਰ ਰਿਹਾ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਤਾ ਲੱਗ ਜਾਊਗਾ ਕਿ ਕਿਹੜਾ ਏਜੰਟ ਕਿਹੜੇ ਕਿਹੜੇ ਜੁਰਮ ਦੇ ਤਹਿਤ ਉਹ ਅੰਦਰ ਹੈ। ਹੁਣ ਅਗਲੀ ਗੱਲ ਜਿਹੜੀ ਆ, ਉਹ ਲਾਸਟ ਦੇ ਵਿੱਚ ਹੈ, ਉਹ ਅੰਮ੍ਰਿਤਪਾਲ ਸਿੰਘ ਦੀ ਆ। ਔਰ ਇਹ ਗੱਲ ਉਹ ਵਿਚਾਰੇ ਦਾ, ਵਿਚਾਰਾ ਤਾਂ ਮੈਂ ਨਹੀਂ ਕਹੂੰਗਾ, ਉਹ ਇੱਕ ਮੈਂਬਰ ਪਾਰਲੀਮੈਂਟ ਹੈ ਖਡੂਰ ਸਾਹਿਬ ਤੋਂ। ਉਹਨੇ ਬਹੁਤ ਮਿਹਨਤ ਕੀਤੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੈਰੋਲ ਲੈ ਕੇ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰ ਸਕੇ, ਪਰ ਉਹ ਉਹਨੂੰ ਸਫਲਤਾ ਨਹੀਂ ਮਿਲ ਸਕੀ, ਜਦ ਕਿ ਉਸ ਦੇ ਮੁਕਾਬਲੇ ਤੇ ਇੱਕ ਰਾਸ਼ਿਦ ਇੰਜੀਨੀਅਰ ਹੈ, ਉਹ ਜੰਮੂ ਕਸ਼ਮੀਰ ਦੇ ਰਹਿਣ ਵਾਲਾ ਆ, ਮੈਂਬਰ ਪਾਰਲੀਮੈਂਟ ਵੀ ਜੇਲ੍ਹ 'ਚ ਬੈਠਾ ਹੈ, ਉਹ ਚੁਣਿਆ ਗਿਆ, ਉਹਨੂੰ ਪੈਰੋਲ ਮਿਲ ਗਈ ਔਰ ਉਹਨੇ ਜਾ ਕੇ ਆਪਣਾ ਸੈਸ਼ਨ ਜਿਹੜਾ ਪਾਰਲੀਮੈਂਟ ਦਾ ਅਟੈਂਡ ਕੀਤਾ ਸੀ। ਲੇਕਿਨ ਬੜੀ ਬੜੀ ਬਦਕਿਸਮਤੀ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਉਹਦੀਆਂ ਜਿਹੜੀਆਂ ਸੰਵਿਧਾਨਕ ਡਿਊਟੀਆਂ ਆ, ਉਹਨੂੰ ਪਰਫਾਰਮ ਕਰਨ ਤੋਂ ਰੋਕਿਆ ਗਿਆ ਆ ਔਰ ਇਹ ਡੈਮੋਕ੍ਰੇਸੀ ਦਾ ਅਸੀਂ ਸਮਝਦੇ ਹਾਂ ਕਿ ਸਿੱਧਾ ਕਤਲ ਹੈ। ਅਜਿਹੇ ਕੰਮ ਤੋਂ ਪਰਹੇਜ਼ ਕਰਨਾ ਚਾਹੀਦਾ ਸੀ ਔਰ ਉਹਨੂੰ ਸੈਸ਼ਨ ਅਟੈਂਡ ਕਰਨ ਦੇ ਲਈ ਪੈਰੋਲ ਜਿਹੜੀ ਆ, ਉਹ ਦਿੱਤੀ ਜਾਣੀ ਚਾਹੀਦੀ ਸੀ। Thank you.